ਜਦੋਂ ਪਤੀ ਵੱਲੋਂ ਆਪਣੀ ਪਤਨੀ ਨੂੰ ਮੌਤ ਦਾ ਮੌਤ ਦੇ ਘਾਟ ਉਤਾਰਿਆ ਗਿਆ, ਤਾਂ ਫਿਰ ਉਹਨੇ ਸੋਚਿਆ ਕਿ ਹੁਣ ਮੈਂ ਇਹਦੀ ਲਾਸ਼ ਦਾ ਕੀ ਕਰਾਂ। ਤਾਂ ਉਹਨੇ ਲਾਸ਼ ਨੂੰ ਛੁਪਾਉਣ ਦੀ ਖਾਤਰ ਆਪਣੀ ਪਤਨੀ ਨੂੰ ਇੱਕ ਵੱਡੇ ਬੈਗ ਦੇ ਅੰਦਰ ਪੈਕ ਕੀਤਾ, ਆਪਣੀ ਗੱਡੀ ਦੇ ਅੰਦਰ ਰੱਖਿਆ ਤੇ ਚੁੱਕ ਕੇ ਨਹਿਰ ਦੇ ਵਿੱਚ ਸੁੱਟ ਆਇਆ। ਇਸ ਘਟਨਾ ਦਾ ਪਤਾ ਕਿਵੇਂ ਲੱਗਦਾ? ਇੱਕ ਤਾਂ ਜਦੋਂ ਮਾਪਿਆਂ ਦੀ ਆਪਣੀ ਧੀ ਦੇ ਨਾਲ ਗੱਲਬਾਤ ਨਹੀਂ ਹੁੰਦੀ, ਤਾਂ ਉਹ ਫਿਕਰਾਂ ਦੇ ਵਿੱਚ ਪੈ ਜਾਂਦੇ ਆ ਕਿ ਸਾਡੀ ਧੀ ਆਖਰ ਕਿੱਥੇ ਚਲੀ ਗਈ, ਉਹ ਸਾਡਾ ਫੋਨ ਕਿਉਂ ਨਹੀਂ ਉਠਾ ਰਹੀ। ਤੇ ਦੂਸਰੇ ਪਾਸੇ ਜਿਹੜੀ ਉਹ ਕੁੜੀ ਆ, ਉਹਦੀ ਲਾਸ਼ ਰਜਿੰਦਰਾ ਹਸਪੀਟਲ ਦੇ ਅੰਦਰ ਪਹੁੰਚੀ। ਕਿਸੇ ਨੇ ਉਹ ਬੈਗ ਨਹਿਰ ਦੇ ਅੰਦਰ ਦੇਖਿਆ ਤਾਂ ਉਹਨਾਂ ਨੇ ਉਹ ਲਾਸ਼ ਕੱਢੀ ਗੋਤਾਖੋਰਾਂ ਦੀ ਮਦਦ ਦੇ ਨਾਲ। ਜਦੋਂ ਉਹਨਾਂ ਨੇ ਬੈਗ ਦੇਖਿਆ ਕਿ ਬੈਗ ਵਿੱਚ ਕੋਈ ਚੀਜ਼ ਨਾ ਹੋਵੇ, ਅਣਜਾਣ ਸਮਝ ਕੇ ਬੈਗ ਨੂੰ ਚੁੱਕਿਆ, ਕੱਢਿਆ ਤੇ ਵਿੱਚੋਂ ਕੁੜੀ ਦੀ ਲਾਸ਼ ਨਿਕਲਦੀ ਆ। ਤਾਂ ਉਹ ਉਸ ਨੂੰ ਦੱਸਿਆ ਜਾ ਰਿਹਾ ਕਿ ਰਜਿੰਦਰਾ ਹਸਪੀਟਲ ਦੇ ਅੰਦਰ ਮੋਰਚਰੀ ਦੇ ਅੰਦਰ ਰੱਖ ਦਿੰਦੇ ਨੇ ਤੇ ਪੁਲਿਸ ਨੂੰ ਇਹਦੀ ਸੂਚਨਾ ਦੇ ਦਿੰਦੇ ਨੇ। ਤੇ ਦੂਸਰੇ ਪਾਸੇ ਕੁੜੀ ਦਾ ਪਰਿਵਾਰ ਪੁਲਿਸ ਕੋਲੇ ਪਹੁੰਚਦਾ ਕਿ ਸਾਡੀ ਬੱਚੀ ਮਿਲ ਨਹੀਂ ਰਹੀ। ਤਾਂ ਫਿਰ ਜਦੋਂ ਪੁਲਿਸ ਇਸ ਮਾਮਲੇ ਵਿੱਚ ਇਨਵੈਸਟੀਗੇਸ਼ਨ ਕਰਦੀ ਹੈ, ਤਾਂ ਪੁਲਿਸ ਨੂੰ ਪਤਾ ਲੱਗਦਾ, ਪੁਲਿਸ ਦੇ ਦੱਸਣ ਮੁਤਾਬਕ ਤੇ ਕੁੜੀ ਦੇ ਘਰਦਿਆਂ ਮੁਤਾਬਕ, ਜਿਹੜਾ ਕੁੜੀ ਦਾ ਪਤੀ ਆ ਉਸੇ ਨੇ ਹੀ ਉਸ ਕੁੜੀ ਨੂੰ ਗਲਾ ਘੁੱਟ ਕੇ ਮਾਰ ਮੁਕਾਇਆ ਏ, ਕਿਉਂਕਿ ਉਹਨਾਂ ਦਾ ਸ਼ਰਾਬ ਨੂੰ ਲੈ ਕੇ ਕੋਈ ਮਾੜਾ ਮੋਟਾ ਲੜਾਈ ਝਗੜਾ ਹੋਇਆ ਘਰ ਦੇ।